ਸਰ ਜੀ, ਆਨੰਦਪੁਰ ਸਾਹਿਬ ਜੀ ਕਿਹਨਾਂ ਨੇ ਵਸਾਇਆ ਸੀਗਾ ਜੀ?
ਰਾਜੇ, ਸ਼੍ਰੀ ਆਨੰਦਪੁਰ ਸਾਹਿਬ ਦਾ ਪਹਿਲਾ ਨਾਮ ਹੁੰਦਾ ਸੀਗਾ ਚੱਕ ਮਾਤਾ ਨਾਨਕੀ, ਠੀਕ ਆ। ਇਹ ਵਸਾਇਆ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ। ਉਹ ਕਿਵੇਂ? ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਅੰਮ੍ਰਿਤਸਰ ਸਾਹਿਬ ਤੋਂ ਆਏ ਨੇ ਕੀਰਤਪੁਰ ਸਾਹਿਬ, ਇੱਥੇ ਮਸੰਦਾਂ ਦਾ ਕਬਜ਼ਾ ਹੋ ਚੁੱਕਿਆ ਸੀਗਾ ਤੇ ਗੁਰੂ ਸਾਹਿਬ ਨੇ ਫਿਰ ਪਹਾੜੀ ਰਾਜਿਆਂ ਨੂੰ ਕਿਹਾ ਵੀ ਸਾਨੂੰ ਆਪਣੇ ਇਲਾਕੇ 'ਚ ਕੋਈ ਜਗ੍ਹਾ ਦੇਵੋ। ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਨੂੰ ਤਾਂ ਕਿਹਾ ਸੀ ਕਿਉਂਕਿ ਜਿਹੜੇ 52 ਰਾਜੇ ਗੁਰੂ ਹਰਗੋਬਿੰਦ ਸਾਹਿਬ ਨੇ ਰਿਹਾ ਕਰਾਏ ਸੀ ਜੇਲ੍ਹ 'ਚੋਂ, ਉਹਨਾਂ 'ਚ ਪਹਾੜੀ ਰਾਜੇ ਵੀ ਸੀਗੇ। ਪਹਾੜੀ ਰਾਜਿਆਂ ਨੇ ਇਹ ਸੋਚਿਆ ਵੀ ਜੇ ਅਸੀਂ ਜਗ੍ਹਾ ਦਿੱਤੀ ਆਪਣੇ ਇਲਾਕੇ 'ਚ, ਉਹ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਜੇ ਅਸੀਂ ਜਗ੍ਹਾ ਨਾ ਦਿੱਤੀ, ਜਿਹੜੇ ਸਾਡੇ ਰਾਜ ਵਿੱਚ ਇਹਨਾਂ ਦੇ ਸ਼ਰਧਾਲੂ ਸਿੱਖ ਨੇ, ਉਹਨਾਂ ਨੇ ਫਿਰ ਸਾਡੇ ਤੋਂ ਰੁੱਸ ਜਾਣਾ ਆ। ਉਹਨਾਂ ਨੇ ਸੋਚਿਆ ਵੀ ਆਪਣੇ ਏਰੀਏ 'ਚ ਇੱਕ ਇਹੋ ਜਿਹਾ ਇਲਾਕਾ ਆ ਜਿੱਥੇ ਰਾਖਸ਼ਾਂ ਦਾ, ਦੈਂਤਾਂ ਦਾ ਕਬਜ਼ਾ ਆ, ਉਹਨੂੰ ਕਹਿੰਦੇ ਨੇ ਮਾਖੋਵਾਲ, ਵੀ ਉਹ ਜਗ੍ਹਾ ਦੇ ਦਿੰਦੇ ਆ ਗੁਰੂ ਸਾਹਿਬ ਨੂੰ, ਵੀ ਕੀ ਪਤਾ ਦੈਂਤ ਗੁਰੂ ਸਾਹਿਬ ਨੂੰ ਭਜਾ ਦੇਣ ਤੇ ਸਾਡਾ ਕੰਮ ਹੋ ਜਾਊਗਾ, ਨਹੀਂ ਤਾਂ ਜੇ ਗੁਰੂ ਸਾਹਿਬ ਨੇ ਦੈਂਤ ਭਜਾਤੇ, ਸਾਡੀ ਪਰਜਾ ਖੁਸ਼ ਹੋ ਜੂਗੀ, ਬੱਲੇ ਬੱਲੇ ਹੋ ਜੂਗੀ। ਫਿਰ ਜਦੋਂ ਗੁਰੂ ਸਾਹਿਬ ਨੇ ਉਹ ਮਾਖੋਵਾਲ ਦੀ ਧਰਤੀ ਤੇ ਆਪਣੇ ਪਵਿੱਤਰ ਚਰਨਾਂ ਨੂੰ ਪਾਇਆ, ਉਹ ਦੈਂਤਾਂ ਦਾ ਹੀ ਭਲਾ ਹੋ ਗਿਆ। ਫਿਰ ਗੁਰੂ ਸਾਹਿਬ ਨੇ ਚੱਕ ਮਾਤਾ ਨਾਨਕੀ ਆਪਣੇ ਮਾਤਾ ਜੀ ਦੇ ਨਾਂ ਤੇ ਉਹ ਸ਼ਹਿਰ ਦਾ, ਪਿੰਡ ਦਾ, ਇਲਾਕੇ ਦਾ ਨਾਂ ਰੱਖਿਆ, ਜਿਹਨੂੰ Gurugobindsingh ਜੀ ਮਹਾਰਾਜ ਜੀ ਨੇ ਬਾਅਦ ਵਿੱਚ ਸ਼੍ਰੀ ਆਨੰਦਪੁਰ ਸਾਹਿਬ ਨਾਮ ਦਿੱਤਾ।